ਜਤਿੰਦਰ ਸਿੰਘ ਪੁੱਤਰ ਮਿਲਖਾ ਸਿੰਘ ਵਾਸੀ ਪ੍ਰੀਤਨਗਰ ਲੱਦੇਵਾਲੀ ਰੋਡ ਜਲੰਧਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਗਰੀਬ ਪਰਿਵਾਰ ਦਾ ਰਹਿਣ ਵਾਲਾ ਹੈ ਤੇ ਉਸ ਦਾ ਭਤੀਜਾ, ਜਿਸ ਦਾ ਨਾਮ ਸਾਜਨ, ਉਮਰ ਮਹਿਜ ਸਤਾਰਾਂ ਸਾਲ ਦੱਸੀ ਜਾ ਰਹੀ ਹੈ, ਪਿਛਲੇ ਦਿਨ ਲੱਦੇਵਾਲੀ ਫਲਾਈਓਵਰ ਦੇ ਨਜ਼ਦੀਕ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ ਤੇ ਉਸੇ ਵਕਤ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਜਾਂਦਾ ਹੈ ਤੇ ਜਿਸ ਗੱਡੀ ਦੇ ਨਾਲ ਇਹ ਐਕਸੀਡੈਂਟ ਹੁੰਦਾ ਹੈ, ਉਸ ਦਾ ਚਾਲਕ ਵੀ ਮੌਕੇ ਤੇ ਗੱਡੀ ਲੈ ਕੇ ਫਰਾਰ ਹੋ ਜਾਂਦਾ ਹੈ। ਉੱਥੇ ਇਹਨਾਂ ਨੇ ਦੱਸਿਆ ਕਿ ਉਸ ਦੇ ਭਤੀਜੇ ਸਾਜਨ ਦੀ ਸੱਜੀ ਲੱਤ ਤੇ ਸੱਟ ਵੱਜੀ ਸੀ ਤੇ ਮੌਕੇ ਤੇ ਲੜਕੇ ਸਾਜਨ ਨੂੰ ਕਪੂਰ ਹਸਪਤਾਲ ਨੇੜੇ ਲੰਮਾ ਪਿੰਡ ਚੌਂਕ ਦਾਖਲ ਕਰਵਾਇਆ ਜਾਂਦਾ ਹੈ ਤੇ ਇਲਾਜ ਦੌਰਾਨ ਡਾਕਟਰਾਂ ਦੀ ਦੇਰੀ ਤੇ ਅਣਗਹਿਲੀ ਕਾਰਨ ਬੱਚੇ ਦੀ ਲੱਤ ਕਾਲੀ ਪੈ ਜਾਂਦੀ ਹੈ, ਲੱਤ ਵਿੱਚ ਪਸ ਪੈ ਜਾਂਦੀ ਹੈ, ਜਿਸ ਕਰਕੇ ਲੜਕੇ ਦੀ ਲੱਤ ਕੱਟਣੀ ਪੈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ ਸਹੀ ਹੋ ਜਾਂਦਾ ਤਾਂ ਅੱਜ ਬੱਚਾ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਸਲਾਮਤ ਬੈਠਾ ਹੋਣਾ ਸੀ। ਉਹਨਾਂ ਨੇ ਕਿਹਾ ਕਿ ਮਜਬੂਰ ਹੋ ਕੇ ਸਾਨੂੰ ਪੁਲਿਸ ਕਮਿਸ਼ਨਰ ਜਲੰਧਰ ਨੂੰ ਗੱਡੀ ਚਾਲਕ ਤੇ ਕਪੂਰ ਹਸਪਤਾਲ ਦੇ ਡਾਕਟਰਾਂ ਖਿਲਾਫ ਦਰਖਾਸਤ ਦੇਣੀ ਪੈ ਰਹੀ ਹੈ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਮਾਮਲੇ ਦੀ ਜਾਂਚ ਕਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਤੇ ਜਤਿੰਦਰ ਸਿੰਘ, ਉੱਘੇ ਸਮਾਜ ਸੇਵਕ ਰਘਵੀਰ ਲਾਲ, ਕੌਂਸਲਰ ਸ਼ਮਸ਼ੇਰ ਖਹਿਰਾ, ਲੱਕੀ, ਅਸ਼ੋਕ ਪ੍ਰਧਾਨ, ਬਲਜਿੰਦਰ ਕੁਮਾਰ, ਪਵਨ ਕੁਮਾਰ, ਜੋਗਿੰਦਰ ਸਿੰਘ ਮੈਂਬਰ ਮੌਜੂਦ ਰਹੇ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਜੀ, ਮੈਂ ਫੁੱਫੜ ਹੀ ਲੱਗਦਾ।
ਅੱਛਾ ਜੀ।
ਤੇ ਬੱਚਾ ਜਿਹੜਾ ਸੀਗਾ ਜੀ ਸਤਾਰਾਂ ਸਾਲਾਂ ਦਾ ਆ।
ਹਾਂਜੀ।
ਤੇ ਉਸ ਦਾ ਜਦੋਂ ਐਕਸੀਡੈਂਟ ਹੋਇਆ, ਗਿਆਰਾਂ ਫਰਵਰੀ ਹੋਇਆ ਜੀ।
ਹਾਂਜੀ।
ਗਿਆਰਾਂ ਫਰਵਰੀ ਜੀ, ਉੱਥੋਂ ਹਸਪੀਟਲ ਪੀਸੀਆਰ ਵਾਲੇ ਮੌਜੂਦ ਸੀਗੇ, ਜਿਹੜੇ ਪੀਸੀਆਰ ਵਾਲੀ ਗੱਡੀ ਉੱਥੇ ਮੌਜੂਦ ਸੀ। ਸਾਡੇ ਦੋ ਬੱਚੇ ਸੀ ਜਿਹੜੇ ਚੱਕ ਕੇ ਉਹਨਾਂ ਨੇ ਐਂਬੂਲੈਂਸ 'ਚ ਪਾਇਆ।
ਅੱਛਾ ਜੀ।
ਉੱਥੋਂ ਲੈ ਗਏ ਜੀ ਜੋਹਲ ਹਸਪੀਟਲ। ਜੋਹਲ ਹਸਪੀਟਲ ਤੋਂ ਕਹਿੰਦੇ ਐਕਸ-ਰੇ ਵਗੈਰਾ ਹੋਏ ਕੁਛ ਇਦਾਂ ਦੇ ਜੀ ਐਕਸ-ਰੇ।
ਨਹੀਂ, ਜਿਹੜੇ ਜਦੋਂ ਐਕਸੀਡੈਂਟ ਹੋਇਆ ਦੋ ਜਣੇ ਸੀਗੇ?
ਦੋ ਮੁੰਡੇ ਹੀ ਸਾਡੇ ਜਿਹੜੇ ਉਹ ਗੜ- ਪੁਲਿਸ ਵਾਲੇ ਮੁਲਾਜ਼ਮ ਵੀ ਦੋ ਹੀ ਸੀਗੇ ਜੀ ਗੱਡੀ ਦੇ ਵਿੱਚ।
ਅੱਛਾ ਜੀ। ਅੱਛਾ ਜੀ, ਤੇ ਦੂਸਰੇ ਦੇ ਵੀ ਸੱਟਾਂ ਲੱਗੀਆਂ?
ਉਹ ਵੀ ਦੋ ਹੀ। ਹਾਂਜੀ।
ਦੂਜੇ ਦੇ ਵੀ ਸੱਟਾਂ ਲੱਗੀਆਂ?
ਨਹੀਂ, ਦੂਜੇ ਦਿਨ ਲੱਗੀ ਜੋ ਗੱਡੀ ਵਾਲਾ ਜੀ। ਦੇਖੋ, ਜਦੋਂ ਉਹ ਮੁੰਡੇ ਚੱਕਣ ਆਪਣੇ ਬੰਦੇ ਜੀ ਗੱਡੀ ਤੇ ਜਦੋਂ ਚੱਕਣ ਲੱਗੇ ਜੀ, ਉਹ ਆਪਣੇ ਮੁੰਡੇ ਬੱਚੇ ਨੂੰ ਚੱਕਣ ਲੱਗ ਗਏ ਜੀ। ਪੀਸੀਆਰ ਉੱਥੇ ਮੌਜੂਦ ਹੈ ਜੀ, ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਉਹ ਵੀ ਉਹ ਜਦੋਂ ਗੱਡੀ ਖੜੀ ਆ, ਉਹ ਫੜ ਸਕਦੇ, ਉਹਨਾਂ ਨੂੰ ਸਾਰਾ ਗੱਡੀ ਦਾ ਪਤਾ ਹੈ ਜੀ। ਉਹ ਗੱਡੀ ਦੇ ਵਿੱਚ ਸਾਰਾ ਰਿਜ਼ਲਟ ਉਹ ਸਭ ਕੁਝ ਕੱਢ ਸਕਦੇ ਆ।
ਉਸ ਮੁਲਾਜ਼ਮਾਂ ਦਾ ਨਾਮ ਨੂੰ ਪਤਾ ਕੋਈ ਗੱਡੀ
ਨਹੀਂ, ਮੁਲਾਜ਼ਮਾਂ ਦਾ ਨਾਂ ਤਾਂ ਨਹੀਂ ਜੀ ਪਤਾ ਜੀ, ਸੌਰੀ। ਉਹ ਹਾਂਜੀ, ਜਿਹੜੀ ਹਾਂਜੀ ਉੱਥੇ ਅ, ਜਿਹੜਾ ਚਗਿੱਟੀ ਨਵਾਂ ਫਲਾਈਓਵਰ ਬਣਿਆ ਨਾ, ਉਸ ਪੁਲ ਦੇ ਉੱਪਰ ਹੋਇਆ ਜੀ।
ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਜੀ ਉਹ ਜੋਹਲ ਹਸਪੀਟਲ ਲੈ ਗਏ, ਉਹਨਾਂ ਨੇ ਐਕਸਰੇ ਵਗੈਰਾ ਕੀਤੇ ਆ। ਉੱਥੋਂ ਇਹਨਾਂ ਨੇ ਕਢਾ ਕੇ ਕਪੂਰ ਹਸਪੀਟਲ ਲੈ ਗਏ ਆ।
ਅੱਛਾ ਜੀ।
ਕਪੂਰ ਹਸਪੀਟਲ ਦੇ ਬਜਾਏ ਉਹਨਾਂ ਨੇ ਜਦੋਂ ਆਪਣਾ ਟ੍ਰੀਟਮੈਂਟ ਸ਼ੁਰੂ ਕੀਤਾ ਆ, ਉਹਨਾਂ ਦੀ ਪਲੇਟਾਂ ਪਲੂਟਾਂ ਲੱਤਾਂ 'ਚ ਪਾਈਆਂ ਸੀ ਸੱਜੀ ਲੱਤ ਤੇ। ਪਲੇਟਾਂ ਪਾਉਣ ਤੋਂ ਬਾਅਦ ਕੁਝ ਦਿਨ ਬਾਅਦ ਉਹਨਾਂ ਨੇ ਰੈਫਰ ਇੱਕ ਦੂਜੇ ਤੀਜੇ ਦਿਨ ਕਰਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕਹਿੰਦੇ ਰੈਫਰ ਨਹੀਂ ਕੀਤਾ, ਉਹਨਾਂ ਨੇ ਛੁੱਟੀ ਦੇ ਦਿੱਤੀ ਸੀਗੀ ਤੇ ਉਹ ਘਰੇ ਲੈ ਗਏ ਉਸ ਟਾਈਮ ਜੀ।
ਰੈਫਰ ਕਿਉਂ ਕਰ ਦਿੱਤਾ?
ਕਿੰਨਾ ਕੁ ਟਾਈਮ ਜਿਹੜਾ ਲੜਕਾ ਹਸਪਤਾਲ ਦੇ ਵਿੱਚ ਰਿਹਾ?
ਉੱਥੇ ਜੀ ਤਿੰਨ ਚਾਰ ਕੁ ਦਿਨ ਰਿਹਾ ਜੀ ਹਸਪੀਟਲ ਜੀ।
ਤਿੰਨ ਚਾਰ ਦਿਨ ਹਸਪਤਾਲ ਦੇ ਵਿੱਚ ਰਿਹਾ। ਪਰ ਜਿਹੜਾ
ਹਾਂਜੀ, ਤਿੰਨ ਚਾਰ ਦਿਨ ਉਹਨਾਂ ਨੇ ਪਲੇਟਾਂ ਪਾ ਕੇ ਫਿਰ ਉਹ ਇੱਕ ਛੁੱਟੀ ਦਿੱਤੀ, ਘਰੇ ਆ ਗਏ ਜੀ।
ਪਰ ਤੁਹਾਡੇ ਕਹਿਣ ਦੇ ਮੁਤਾਬਕ ਕਿਹਾ ਜਾ ਰਿਹਾ ਵੀ ਦੋ ਮਹੀਨੇ ਜਿਹੜਾ ਡਾਕਟਰ ਵੱਲੋਂ ਲਿਖਿਆ ਗਿਆ।
ਬਿਲਕੁਲ ਝੂਠ ਹੈ ਜੀ ਡਾਕਟਰ ਦੀ ਗੱਲ, ਬਹੁਤ ਝੂਠ ਬੋਲ ਰਿਹਾ ਜੀ। ਉਹ ਆਪਣਾ ਬਚਾਅ ਕਰਨ ਲਈ ਜੋ ਮਰਜ਼ੀ ਕਰਦੇ। ਸਾਨੂੰ ਅਸੀਂ ਤਾਂ ਅਨਪੜ੍ਹ ਬੰਦੇ ਆ ਜੀ। ਉਹ ਸਾਨੂੰ ਲੈ ਕੇ ਉਹਨਾਂ ਨੇ ਅੰਮ੍ਰਿਤਸਰ ਦਾ ਵੀ ਰੈਫਰ ਦਾ ਕਰਕੇ ਦਿੱਤਾ ਸੀਗਾ।
ਤੇ ਆਪਾਂ ਉਸ ਦੀ ਰਿਪੋਰਟ ਤੇ ਨਹੀਂ ਗਏ ਕਿਉਂਕਿ ਸਾਨੂੰ ਪਤਾ ਉਹਦੀ ਰਿਪੋਰਟ 'ਚ ਕੋਈ ਨਾ ਕੋਈ ਘਪਲਾ ਜ਼ਰੂਰ ਹੈ ਜੀ।
ਅੱਛਾ, ਤੋ ਤੁਹਾਡੇ ਨਾਲ ਜਿਹੜੀ ਆ ਡਾਕਟਰ ਨਾਲ ਸੰਪਰਕ ਕੀਤਾ ਗਿਆ ਹੈ ਉਸ ਤੋਂ ਬਾਅਦ?
ਨਹੀਂ, ਡਾਕਟਰ ਨਾਲ ਹੁਣ ਬਾਅਦ ਚ ਨਹੀਂ ਹੋਇਆ ਜੀ। ਉਹਨਾਂ ਨੇ ਜਦੋਂ ਅੰਮ੍ਰਿਤਸਰ ਰੈਫਰ ਕੀਤਾ, ਆਪਾਂ ਉਹਨਾਂ ਦੀ ਰਿਪੋਰਟ ਤੇ ਨਹੀਂ ਗਏ, ਆਪਾਂ ਸਿਵਲ ਹਸਪੀਟਲ ਲੈ ਗਏ ਜੀ। ਉਸ ਤੋਂ ਪਹਿਲਾਂ ਵੀ ਆਪਾਂ ਸਿਵਲ ਲੈ ਗਏ, ਜਦੋਂ ਉਹਨਾਂ ਨੇ ਦੇਤੀ ਛੁੱਟੀ, ਉਹ ਪੱਟੀਆਂ ਕਰਾਉਣ ਭੇਜਦੇ ਸੀ। ਮੈਨੂੰ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਸੀਗਾ ਜੀ। ਉੱਥੇ ਆਪਾਂ ਹਸਪੀਟਲ ਲੈ ਗਏ ਸਿਵਲ, ਸਿਵਲ ਵਾਲੇ ਮੰਗਦੇ ਸੀ ਰਿਪੋਰਟਾਂ ਜੀ ਉਹਨਾਂ ਦੇ, ਐਕਸਰੇ ਜੋ ਵੀ ਆ। ਮੁੜ ਕੇ ਉਹ ਕਹਿੰਦੇ ਜੀ ਐਕਸਰੇ ਲੈ ਕੇ, ਉਹਨਾਂ ਨੂੰ ਪੁੱਛਿਆ ਜੀ ਐਕਸਰੇ ਕਿੱਥੇ ਆ? ਇਹ ਕਹਿੰਦੇ ਜੀ ਕਪੂਰ ਹਸਪੀਟਲ ਕੋਲ ਆ, ਸਾਨੂੰ ਕੁਛ ਨਹੀਂ ਦਿੱਤਾ ਜੀ। ਜਦੋਂ ਕਪੂਰ ਹਸਪੀਟਲ ਪਹੁੰਚੇ ਜੀ, ਉਹ ਕਹਿੰਦੇ ਜੀ ਸਾਡੇ ਕੋਲ ਐਕਸਰੇ ਹੈ ਨਹੀਂ ਗਏ ਜੀ। ਉਹਨਾਂ ਨੂੰ ਕੋਈ ਪ੍ਰੂਫ ਹੀ ਨਹੀਂ। ਸਿਵਲ ਵਾਲੇ ਕਹਿੰਦੇ ਜੀ ਆਪਾਂ ਇਸ ਤੋਂ ਬਗੈਰ ਟ੍ਰੀਟਮੈਂਟ ਆਪਾਂ ਕੁਛ ਨਹੀਂ ਲੈਣਾ ਗਾ, ਕੋਈ ਹਿਸਾਬ ਕਿਤਾਬ ਨਹੀਂ ਸਾਡਾ ਗਾ। ਉਹ ਜਦ ਤੱਕ ਆਪਣਾ ਪ੍ਰੂਫ ਨਾ ਹੱਥੋਂ ਕੋਈ ਵੀ ਹਸਪੀਟਲ ਹੱਥ ਨਹੀਂ ਪਾਉਂਦਾ ਜੀ।
ਉਹ ਤਾਂ ਹੈ ਹੀ ਆ, ਪੁਰਾਣੀਆਂ ਰਿਪੋਰਟਾਂ ਮੰਗਦੇ ਆ ਜੀ।
ਉਹ ਹੁਣ ਤੁਹਾਡੀ ਅਗਲੀ
ਰਿਪੋਰਟਾਂ ਤੋਂ ਬਗੈਰ ਸਰ ਕੁਛ ਨਹੀਂ ਉਹ ਕਰ ਸਕਦੇ ਹੈਗੇ।
ਤੁਹਾਡੇ ਕੋਲ ਕੁਝ ਨਹੀਂ ਹੈਗਾ ਅਹ, ਉਹਨਾਂ ਕੋਲ ਰਿਪੋਰਟ ਜਿਹੜੀ ਜਿੱਥੇ ਇਲਾਜ ਹੋਇਆ ਕਪੂਰ ਹਸਪੀਟਲ 'ਚ?
ਉਹ ਉਹਨਾਂ ਨੇ ਰਿਪੋਰਟਾਂ ਦਿੱਤੀਆਂ ਜੀ ਸਾਨੂੰ ਸਿਵਲ ਹਸਪੀਟਲ ਨੇ ਜੀ। ਹੈਗੀਆਂ ਜੀ, ਇੱਕ ਦੋ ਰਿਪੋਰਟਾਂ ਹੈਗੀਆਂ ਜਿਹੜੇ ਰੈਫਰ ਕੀਤਾ ਸੀ ਨਾ ਅੰਮ੍ਰਿਤਸਰ ਦਾ ਉਹਨਾਂ ਨੇ, ਉਹ ਸ਼- ਉਹ ਰਿਪੋਰਟ ਹੈਗੀ ਆਪਣੇ ਕੋਲ।
ਹਾਂਜੀ, ਨਹੀਂ, ਜਿਹੜਾ ਇਲਾਜ ਦੇ ਦੌਰਾਨ ਜਿਹੜੀਆਂ ਉਹਨਾਂ ਨੇ ਉੱਥੇ ਦੋ ਤਿੰਨ ਦਿਨ ਰੱਖਿਆ, ਹਾਂਜੀ, ਕੋਈ ਬਿੱਲ?
ਆ ਐਕਸਰੇ ਵਗੈਰਾ ਜਿਹੜੇ ਹੋਏ ਆ, ਉਹ ਨਹੀਂ ਹੈਗੇ ਜੀ ਸਾਡੇ ਕੋਲ, ਉਹ ਸਾਨੂੰ ਦਿੱਤੇ ਹੀ ਨਹੀਂ ਜੀ ਉਹਨਾਂ ਨੇ।
ਅੱਛਾ ਜੀ,
ਐਸੀ ਉਹਨਾਂ ਮੁੜ ਕੇ ਬਾਅਦ ਚ ਵੀ ਰਿਕੁਐਸਟ ਕੀਤੀ, ਜਦੋਂ ਫਿਰ ਸਿਵਲ ਤੋਂ ਉਹਨਾਂ ਤੋਂ ਵਾਪਸ ਫਿਰ ਉਹਦੇ ਕੋਲ ਲੈ ਕੇ ਆਂਦਾ, ਉਹ ਕਹਿੰਦੇ ਸਾਡੇ ਕੋਲ ਲੈ ਕੇ ਆਓ, ਅਸੀਂ ਪੱਟੀ ਕਰਾਂਗੇ। ਸਾਈ ਲੱਤ ਨਹੀਂ ਦੇਖੀ ਸੀ ਅੱਖੀ ਜੀ, ਇਹ ਉਹਦੀ ਪੱਟੀ ਕਰਾ ਕੇ ਦੋ ਕੁ ਦਿਨ ਲੈ ਕੇ ਗਏ, ਪਰ ਦੋ ਤਿੰਨ ਦਿਨ, ਫਿਰ ਦੋ ਤਿੰਨ ਦਿਨ ਬਾਅਦ ਬੱਚਾ ਬਹੁਤ ਜ਼ਿਆਦਾ ਤੰਗ ਹੋ ਜੇ, ਫਿਰ ਆਪਾਂ ਕਪੂਰ ਹਸਪੀਟਲ ਪਹੁੰਚੇ। ਜਦੋਂ ਕਪੂਰ ਹਸਪੀਟਲ ਪਹੁੰਚੇ ਤੇ ਮੈਂ ਡਾਕਟਰਾਂ ਨੂੰ, ਮੈਂ ਖੁਦ ਹੀ ਆ ਕੇ ਮਿਲਿਆ ਡਾਕਟਰ ਨੂੰ। ਮੈਂ ਕਿਹਾ ਸਰ ਸਾਡੇ ਬੱਚੇ ਦਾ ਇਹ ਲੱਤ ਸਹੀ ਤਰੀਕੇ ਨਾਲ ਨਹੀਂ ਹੈਗੀ, ਕੋਈ ਲੱਤ ਕਾਲੀ ਪੈ ਰਹੀ ਹੈ, ਦਰਦ ਹੁੰਦੀ ਬਹੁਤ ਜ਼ਿਆਦਾ, ਬੱਚਾ ਸਾਰੀ ਰਾਤ ਰੋਂਦਾ ਆ, ਸੌਂਦਾ ਨਹੀਂ ਹੈਗਾ। ਤੇ ਉਹ ਕਹਿਣ ਲੱਗੇ ਜੀ ਫਿਰ ਇੱਦਾਂ ਕਰੋ ਅੰਮ੍ਰਿਤਸਰ ਲੈ ਜਾਓ। ਮੈਂ ਕਿਹਾ ਅੰਮ੍ਰਿਤਸਰ ਨਹੀਂ ਸਰ ਜੀ, ਤੁਸੀਂ ਇਲਾਜ ਕੀਤਾ ਤੇ ਤੁਸੀਂ ਕਰੋ। ਉਹ ਕਹਿੰਦੇ ਜੀ ਰੋਜ਼ ਦਾ ਚਾਰ ਪੰਜ ਹਜ਼ਾਰ ਰੁਪਇਆ ਖਰਚਾ ਹੋਣਾ, ਕਰ ਸਕਦੇ ਹੋ? ਆਪਾਂ ਕਹਿੰਦਾ ਜੀ ਕਰਾਂਗੇ ਜੀ, ਚਾਰ ਪੰਜ ਹਜ਼ਾਰ ਰੁਪਇਆ ਜਿਹੜਾ ਰੋਜ਼ ਦਾ ਖਰਚਾ ਆ। ਸਾਨੂੰ ਬੱਚੇ ਦੀ ਲੱਤ ਠੀਕ, ਇਹ ਡਾਕਟਰ ਵੱਲੋਂ ਕਿਹਾ ਗਿਆ ਜੀ,
ਇਹ ਕਿਹਨਾਂ ਵੱਲੋਂ ਕਿਹਾ ਗਿਆ ਸੀ? ਕਿਹੜੇ ਡਾਕਟਰ ਵੱਲੋਂ?
ਕਿਹੜੇ ਕਿਹੜੇ ਡਾਕਟਰ?
ਆ ਕਪੂਰ ਡਾਕਟਰ ਜੀ ਆ
ਕੀ ਡਾਕਟਰ
ਜਿਹੜਾ ਕਪੂਰ ਹਸਪੀਟਲ,
ਪਠਾਨਕੋਟ ਚੌਂਕ ਤੇ ਹੈ ਜੀ, ਕਪੂਰ ਹਸਪੀਟਲ ਵੱਲੋਂ।
ਡਾਕਟਰ ਦਾ ਨਾਮ ਕੁਛ ਪਤਾ?
ਹਾਂਜੀ ਹਾਂਜੀ,
ਕੀ ਨਾਮ ਡਾਕਟਰ ਦਾ?
ਕੀ ਡਾਕਟਰ ਦਾ ਕੋਈ ਨਾਮ?
ਡਾਕਟਰ ਨਾਮ ਤਾਂ ਨਹੀਂ ਪਤਾ ਜੀ, ਕਪੂਰ ਹਸਪੀਟਲ ਆ ਨਾ ਬਸ, ਡਾਕਟਰ ਦਾ ਨਾਮ ਨਹੀਂ ਮੈਂ ਜਾਣਦਾ ਜੀ।
ਹਾਂਜੀ, ਠੀਕ
ਜਿੰਨਾ ਕਹੇ ਜੀ ਦਸ ਵੀ ਅਨਪੜ੍ਹ ਹੀ ਆ ਮੈਂ, ਕੋਈ ਇੰਨਾ ਜਨ ਬਿਆਨਕ ਵੀ ਨਹੀਂ ਹੈਗਾ।
ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਜੀ?
ਤੇ ਉਸ ਤੋਂ ਬਾਅਦ ਜੀ ਮੈਂ ਜਦੋਂ ਅ, ਉੱਪਰ ਲੈ ਗਏ ਜਦੋਂ ਰੂਮ ਦੇ ਵਿੱਚ, ਉਹ ਜਦੋਂ ਬੱਚੇ ਦੀ ਲੱਤ ਪੱਟੀ ਖੋਲੀ ਤੇ ਦਾ ਉਹ ਜਦੋਂ ਮੈਂ ਉੱਥੇ ਦੇਖਣ ਗਿਆ ਜੀ ਤਾਂ ਲੱਤ ਇੰਨੀ ਖਰਾਬ ਜੀ। ਫਿਰ ਮੈਂ ਡਾਕਟਰ ਨੂੰ ਮੈਂ ਕਿਹਾ ਡਾਕਟਰ ਸਾਹਿਬ ਜੀ ਇਹ ਲੱਤ ਪੱਟੀਆਂ ਨਾਲ ਸਹੀ ਹੋਣ ਵਾਲੀ ਨਹੀਂ ਹੈਗੀ। ਉਸ ਗੱਲ ਤੇ ਡਾਕਟਰ ਮੰਨ ਗਿਆ ਜੀ, ਕਹਿੰਦੇ ਹਾਂ ਪੱਟੀਆਂ ਨਾਲ ਨਹੀਂ ਹੋਣਾ, ਇਹਨੂੰ ਅੰਮ੍ਰਿਤਸਰ ਲੈ ਜਾਓ ਜੀ। ਉਹ ਫਿਰ ਮੁੜ ਕੇ ਉਹਨਾਂ ਨੇ ਅੰਮ੍ਰਿਤਸਰ ਦਾ ਲਿਖਤਾ ਜੀ। ਉਹ ਤੋਂ ਆਪਾਂ ਸਿੱਧਾ ਘਰ ਲੈ ਕੇ ਆਏ ਜੀ, ਘਰ ਤੋਂ ਆਪਾਂ ਸਿਵਲ ਹਸਪੀਟਲ ਲੈ ਗਏ, ਸਿਵਲ ਤੋਂ ਅੰਮ੍ਰਿਤਸਰ ਰੈਫਰ ਹੋਏ ਜੀ, ਅੰਮ੍ਰਿਤਸਰ ਤੋਂ ਚੰਡੀਗੜ੍ਹ ਰੈਫਰ ਹੋਏ ਜੀ। ਫਿਰ ਚੰਡੀਗੜ੍ਹ ਵਾਲਿਆਂ ਨੇ ਵਾਪਸ ਜਲੰਧਰ ਭੇਜਿਆ ਜੀ। ਉਹ ਇੰਨੇ ਦਿਨ ਬੱਚਾ ਕੋਈ ਇੱਕ ਤਾਂ ਵਿਚਾਰੇ ਗਰੀਬ ਮੰਗ ਚੁੰਗ ਕੇ ਮਹੱਲੇਦਾਰੀ ਲਾ ਰਹੇ ਸੀਗੇ, ਕੋਈ ਪੰਜ ਸੌ, ਕੋਈ ਹਜ਼ਾਰ, ਕੋਈ ਦੋ ਸੌ, ਕੋਈ ਗੁਰਦੁਆਰੇ ਮੰਦਰ, ਇੱਦਾਂ ਹੈਲਪ ਹੋ ਰਹੀ ਸੀ। ਉਹ ਤਾਂ ਵਿਚਾਰੇ ਚਾਹ ਜੋਗੇ ਵੀ ਹੈ ਨਹੀਂ ਸਰ। ਉਹ ਤਾਂ ਵਿਚਾਰੇ ਇੱਕ ਅੱਖ ਤੋਂ ਜਿਹੜਾ ਆਪ ਹੈ ਬੱਚੇ ਦਾ ਜਿਹੜਾ ਡੈਡੀ ਆ, ਉਹ ਵੀ ਅੱਖ ਤੋਂ ਕਾਣਾ, ਇੰਨਾ ਕੰਮਕਾਰ ਜੋਗਾ ਨਹੀਂ ਹੈਗਾ, ਲੇਬਰ ਦਾ ਮਾੜਾ ਮੋਟਾ ਜਿਹੜਾ ਕੰਮ ਆਉਂਦਾ ਉਹ ਕਰਦਾ ਆ ਜੀ। ਉਹਦੇ 'ਚ ਕੁਝ ਵੀ ਇੱਦਾਂ ਹੈ ਨਹੀਂ। ਇਹ ਜਿਹੜੇ ਮੁਹੱਲੇ ਨਿਵਾਸੀ ਇਹਨਾਂ ਦਾ ਬੜਾ ਸ਼ੁਕਰੀਆ ਜੀ ਮਹਾਰਾਜ, ਜਿਹੜੇ ਅੱਜ ਉਸ ਬੱਚੇ ਲਈ ਸਾਰੇ ਇਕੱਠੇ ਹੋ ਗਏ ਇੱਥੇ ਆਏ ਜੀ, ਸਾਡੇ ਬੱਚੇ ਦਾ ਇਹ ਮਸਲਾ ਹੱਲ ਕੀਤਾ ਜਾਵੇ ਜੀ।
ਹੁਣ ਹੁਣ ਤੁਹਾਡੀ ਅਗਲੀ ਮੰਗ ਕੀ ਆ?
ਕਿਸੇ ਸਾਡੀ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਸਰ ਉਹਦੀ ਡਾਕਟਰ ਨੇ ਉਸ ਤੋਂ ਬਾਅਦ ਉਹਨੇ ਕੀ ਕੀਤਾ ਜੀ, ਜਦੋਂ ਲੈ ਕੇ ਉਹਨਾਂ ਨੇ ਮਾਸ ਮੂਸ ਵੜਤਾ ਸੀ, ਕੁਝ ਵੀ ਨਹੀਂ ਰਿਹਾ ਜੀ।
ਅੱਛਾ ਜੀ।
ਹਨਾ, ਦੋ ਹਜ਼ਾਰ ਪੱਚੀ ਨੰਬਰ ਸੀ ਉਹ, ਪਤਾ ਨਹੀਂ ਕਿੰਨਾ ਉਹਨਾਂ ਕੋਲ ਨਾ- ਨਾ ਬੋਲਿਆ ਸੀ।
ਤੇ ਨਹੀਂ, ਹੁਣ ਮੁੰਡਾ ਤੁਹਾਡਾ ਕਿੱਥੇ, ਠੀਕ ਹੈ?
ਠੀਕ ਨਹੀਂ ਹੈਗਾ ਜੀ, ਲੱਤ ਲੱਤ
ਦਿੱਕਤ ਕੀ ਹੋਈ ਆ?
ਲੱਤ ਕੈਂਸਰ ਪੈ ਗਿਆ ਜੀ।
ਲੱਤ ਕੱਟੀ ਗਈ?
ਹਾਂਜੀ, ਲੱਤ ਕੱਟੀ ਗਈ। ਲੱਤ ਬਚਾਉਣ ਦੇ ਤਾਂ ਦੌੜੀ ਦੌੜੀ ਫਿਰਦੇ ਸੀ ਆਪਾਂ, ਲੱਤ ਕੱਟੀ ਗਈ।
ਅੱਛਾ ਜੀ, ਤੁਸੀਂ ਮਤਲਬ ਕਿ ਐਲੀਗੇਸ਼ਨ ਲਾ ਰਹੇ ਹੋ ਹਸਪੀਟਲ ਵਾਲਿਆਂ ਦੇ, ਕਪੂਰ ਹਸਪੀਟਲ ਦੇ, ਕਿ ਉਹਨਾਂ ਦੀ ਲਾਪਰਵਾਹੀ ਨਾ ਹੋਇਆ?
ਹਾਂਜੀ, ਉਹ- ਲਾਈਫ ਪ੍ਰੋ ਕਰੋ, ਅੱਗੇ ਆਤੇ ਬੰਦਿਆਂ ਦੀ ਹੋਰ ਲੱਤ ਨਾ ਕੱਟੂ ਜਾਊ, ਉਹਨਾਂ ਨੂੰ ਸੀਲ ਕਰੋ ਉਹਨਾਂ ਦਾ।
ਇਸ ਵੇਲੇ ਬੱਚਾ ਕਿਹੜੇ ਹਸਪੀਟਲ ਦਾਖਲ ਹੈ?
ਉਹ ਆਪਣੇ
ਔਰਥੋਨੋਵਾ।
ਔਰਥੋ
ਔਰਥੋਨੋਵਾ।
ਲਾਵਾ।
ਅੱਛਾ ਜੀ।
ਨਕੋਦਰ ਰੋਡ ਤੇ।
ਤੇ ਇਹ ਆਪਰੇਟ ਕਿੱਥੇ ਹੋਇਆ ਫਿਰ ਬਾਅਦ ਚੋਂ ਜਿਹੜਾ ਹੋਇਆ?
ਨਕੋਦਰ ਰੋਡ ਤੇ।
ਲੱਤ ਕੱਟੀ ਗਈ।
ਨਕੋਦਰ ਰੋਡ ਤੇ, ਨਕੋਦਰ ਰੋਡ ਤੇ ਜੀ। ਉੱਥੇ ਫਿਰ ਆਪਾਂ ਮਿਲ ਕੇ ਬੇਸਕਰਾ ਇਹਦਾ ਜ਼ਹਿਰ ਚੜ ਗਿਆ ਜੀ, ਸਾਰਿਆਂ ਨੇ ਮਿਲ ਕੇ ਕਿਹਾ ਸੀ ਵੀ ਉਹ ਵੀ ਕੱਟ ਦਿਓ ਲੱਤ, ਮੁੰਡਾ ਬਚ ਜਾਊਗਾ।
ਸੇਵਾ ਲਾਈਆਂ ਗੁਰਦਾਰੇ ਮੰਦਰਾਂ ਨੇ।
ਚੱਲ ਆਪਾਂ ਇਹੀ ਮਾਰੇ ਲੱਤ ਕਟਾ ਦਿੱਤੀ ਸੀ।
ਅੱਛਾ ਜੀ।
ਸਾਰੇ ਬੰਨੇ ਸਾਨੂੰ ਜਵਾਬ ਮਿਲਿਆ ਸੀ, ਚਲ ਮੈਂ ਮੁੰਡਾ ਰੱਖਣ ਰਹੂਗਾ, ਬੈਠੇ ਰਹੂਗਾ, ਚਲੋ ਤਾਂ ਕੈਂਸਰ ਹੋ ਗਿਆ, ਸਾਡੇ ਕੋਲ ਇਲਾਜ ਨਹੀਂ ਹੋਣਾ।
ਅੱਛਾ ਜੀ। ਅੱਛਾ ਜੀ।
ਇੱਦਾਂ ਹੀ ਫਿਰ ਭੱਜਦੇ ਰਹੇ, ਦੌੜਦੇ ਰਹੇ। ਸਾਨੂੰ ਕੋਈ ਕਹਾ ਪੀਸੀਆਰ ਵਾਲੇ ਕੀ ਆ ਗਏ ਸੀ ਉੱਥੇ। ਮੈਂ ਪੀਸੀਆਰ ਵਾਲੇ ਨੂੰ ਕਿਹਾ ਨੰਬਰ ਦਿਓ, ਕਹਿੰਦਾ ਤੁਸੀਂ ਨੰਬਰ ਨਾ ਲਿਓ, ਤੁਸੀਂ ਮੁੰਡਾ ਆਪਣਾ ਬਚਾਓ, ਆਪਾਂ ਆਪ- ਆਪ ਹੀ ਕਰਾਂਗੇ ਕਾਰੋਬਾਰ।
ਜਿਨ੍ਹਾਂ ਨੇ ਮਾਰੀ ਸੀ ਗੱਡੀ?
ਹਾਂਜੀ, ਜਿਹੜਾ ਪੁਲਿਸ ਵਾਲੇ ਆਏ ਸੀ ਉੱਥੇ ਪੁਲਿਸ ਤੇ, ਉਹ ਕਹਿੰਦਾ ਆਪੇ ਕਰ ਆਪੇ ਕਰ ਲਿਆ ਤੇ ਮੁੰਡਾ ਬਚਾਓ।
ਹਾਂਜੀ।
ਆਪਾਂ ਮੁੰਡੇ ਦੀ ਭੱਜਦੇ ਰਹੇ, ਦੌੜ ਲੱਗੀ ਰਹੀ, ਮੈਨੇ ਆਪਾਂ ਕਿਸੇ ਨੇ ਕੀਤਾ। ਉਹ ਇਦਾਂ ਹੀ ਗੱਲ ਹੋਈ ਸੀ, ਉਹ ਉਹਨੇ ਲੱਤ ਵੱਢ ਕੇ।
ਉਹ ਬੰਦਾ ਫੜਿਆ ਗਿਆ ਜਿਹਨੇ ਮਾਰਿਆ ਸੀ, ਐਕਸੀਡੈਂਟ ਕੀਤਾ ਸੀ?
ਕੋਈ ਬਾਰੀ ਬਾਰੀ ਗੱਡੀ ਚੱਕ ਲੈ
ਨਾ ਡਾਕਟਰ ਤੇ ਜੇ ਕੋਈ ਕਾਰਵਾਈ।
ਔਰ ਦੂਸਰਾ
ਮਤਲਬ ਕਿ ਸਾਰੇ ਲੱਤ ਕੱਟਣ ਦਾ ਮੇਨ ਕਾਰਨ ਉਹ ਆਪਰੇਸ਼ਨ ਹੀ ਸੀ ਜਿਹੜਾ ਉਹਨਾਂ ਕੋਲ ਹੋਇਆ।
ਕਿਹੜੇ ਕਿਹੜੇ ਹਸਪੀਟਲ ਦਾ ਤੁਸੀਂ ਨਾਮ ਜ਼ਿਕਰ ਕਰ ਰਹੇ ਹੋ?
ਕਿ ਉਹਨਾਂ ਨੇ ਜਿਹੜੀ M R I, C T scan, X-ray ਵਗੈਰਾ ਕੀਤੇ, ਉਹ ਰਿਪੋਰਟਾਂ ਤੱਕ ਵੀ ਨਹੀਂ ਦਿੱਤੀਆਂ। ਇੱਕ ਖਾਲੀ ਆਪਣੇ ਲੈਟਰ ਪੈਡ ਤੇ ਨਹੀਂ ਲਿਖ ਕੇ ਦਿੱਤਾ, ਖਾਲੀ ਪੇਜ ਦੇ ਉੱਤੇ ਲਿਖ ਕੇ ਦਿੱਤਾ ਉਹਨਾਂ ਨੇ ਇਹ ਰਿਪੋਰਟਾਂ।
ਕਿਹੜੇ?
ਇਹ ਗਰੀਬ ਆਦਮੀ ਸੀ, ਅਨਪੜ੍ਹ ਬੰਦੇ ਸੀਗੇ। ਇਹ ਕਿੱਥੇ ਕਿੱਥੇ, ਜਿੱਥੇ ਜਿੱਥੇ ਕਿਸੇ ਨੇ ਕਿਹਾ, ਉੱਥੇ ਉੱਥੇ ਦੇਵਾ।
ਕਿ-
ਔਰ ਮਾਲੀ ਸਹਾਇਤਾ ਉਹਨਾਂ ਨੂੰ ਕਾਫੀ ਮਿਲੀ ਗਿਆ, ਉਸ ਪਾਸੇ ਚਲੇ।
ਦੇਖਿਆ ਜਾਏ ਨਾ, ਇੱਕ ਸਤਾਰਾਂ ਸਾਲ ਦਾ ਬੱਚਾ, ਉਹਦਾ ਇੱਕ ਲੱਤ ਕੱਟੀ ਜਾਵੇ, ਉਹ ਤਾਂ ਬਿਲਕੁਲ ਤੁਹਾਨੂੰ ਪਤਾ ਜਾਂ ਤੋਂ ਅਪਾਹਿਜ ਹੋ ਗਿਆ।
ਹੁਣ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਇਹ ਕਰਕੇ ਆਇਆ, ਕਮਿਸ਼ਨਰ ਸਾਹਿਬ, ਇਹਨਾਂ ਦੀ ਹੈਲਪ ਕੀਤੀ ਜਾਵੇ ਔਰ ਉਸ ਬੰਦੇ ਨੂੰ ਲੱਭਿਆ ਜਾਵੇ ਜਿਹਨਾਂ ਦਾ ਐਕਸੀਡੈਂਟ ਹੋਇਆ, ਉਹ ਗੱਡੀ ਛੱਡ ਕੇ ਦੌੜ ਗਿਆ। ਇਹ ਬੱਚੇ ਦੀ ਫੋਟੋ ਹੈ, ਸਾਜਨ, ਸਤਾਰਾਂ ਸਾਲ ਉਮਰ।
ਇਹ ਡਾਕਟਰ ਇਹ ਹੱਲ ਕਰਦਾ ਰਿਹਾ। ਉਹ ਨਹੀਂ ਦਿਖਾ ਸਕਦੇ।